ਇਹ ਮੇਰਾ ਸਿੰਘਪੁਰ ਇਹਨਾਂ ਨੇ ਬੁਲਾਇਆ ਸੀ ਦਵਾ ਕਰਨ ਵਾਸਤੇ ਇੱਕ ਇਸਤਾਨ ਕੇ ਬਿਆ ਕਿ ਚਲ ਦਵਾ ਨਾਲ ਠੀਕ ਹੋ ਜਾਏਗਾ ਇਹਨਾਂ ਨੇ ਦਵਾ ਨਹੀਂ ਕੀਤੀ ਇਹਨਾਂ ਨੇ ਘੁੱਟ ਘੁੱਟ ਕੇ ਤੇ ਮੋਰਾ ਆਤਮ ਹਾਰਸੜਿਆ ਕਿਹੜਾ ਕਿਹੜਾ ਇਹ ਠੁੱਡ ਮਾਰੇ ਇਹਨਾਂ ਨੇ ਜੱਕੀ ਪਾਸਟਰ ਹੋਰ ਕਿਨੇ ਜਾਣੇ ਸੀਗੇ ਨਾਲ ਲੈਣੇ 7-8 ਜਾਣੇ ਬੁਲਾਏ ਸੀ ਉਹ ਇਹਨਾਂ ਨੇ ਬਾਅਦ ਚ ਠੋਡ ਮਾਰ ਮਾਰ ਕੇ ਤਨੇ ਬਾਅ ਮਾਰ ਸੜਿਆ ਤੇ ਬਾਅਦ ਤੇ ਆਪਾਂ ਗਾਂ ਹੁੰਦੇ ਸੀ ਸੜੰਦੇ ਸੀ ਤੇ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਅਸੀਂ ਆਪਣੀ ਤਸੱਲੀ ਆਪੇ ਕਰ ਲੈਨੇ ਆ ਪਹਿਲਾਂ ਵੀ ਇਦਾਂ ਕਰਦੇ ਰਹੇ ਹੋ ਹੁਣ ਕਿਨੇ ਕੀਤਾ ਇਦਾਂ ਮਾਰਦਿਨੇ ਕਰਮ ਦਾ ਮਤਲਬ ਵੈਂਪ ਮਤਾਂਦੂ ਸਵਾਜ ਮਾਰਤਾ ਹੁੰਦੇ ਨਾਲ ਮਾਰਤਾ ਹਾਂਜੀ ਮਰਾ ਖਲਜੇ ਪਿੰਡ ਮੇਰਾ ਸਿੰਘ ਤੋਂ ਕੀ ਗੱਲ ਰਹਾਦੀ ਮੇਰਾ ਬੇਟਾ ਠੀਕ ਨਹੀਂ ਸੀ ਉਹ ਚੀਕਾਂ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕੇ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10-12 ਪਾਸਟਰ ਹੋਰ ਸੱਦਲੇ ਲਾਗੇ ਉਹ ਆਨਾਂ ਨੇ ਆਣ ਕੇ ਕਿਹਨੇ ਥੱਡ ਮਾਰਨੀ ਸ਼ੁਰੂ ਕਰ ਦਿੱਤੇ ਕਿਹਨੇ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਰੇੜੇ ਦੇ ਵਿੱਚ ਰੇੜੇ ਦੇ ਵਿੱਚ ਉਹਨਾਂ ਨੇ ਤੂ ਤੂ ਕੇ ਇਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਨੀਲਾ ਕਰ ਛੜਿਆ ਇੰਨੀ ਕਿ ਸਟਾ ਲਾਈਆਂ ਸਟਾ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਲੱਤਾਂ ਵੀ ਬੰਨ ਕੇ ਤੇ ਮੰਦਿਰ ਦਾ ਮੁੱਦਾ ਸੁੱਟ ਗਏ ਮੁੱਦਾ ਸੁਟਣ ਦੇ ਕਾਹਨ ਆ ਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਦ ਤੋੜ ਤੀ ਕੀ ਕਹਿੰਦੇ ਸ਼ਾਇਗੀ ਸ਼ਾਇਗੀ ਗੱਲ ਹੋਈ ਇਹਦੇ ਹਾਂਜੀ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ ਮੈਂ ਘਰ ਵਿੱਚ ਇਹੀ ਦੋਵੇਂ ਨੌ ਸਾਸਿ ਆਡੀਆਂ ਨੇ ਪੇਸ਼ ਨਹੀਂ ਜਾਣਦੀ 10-15 ਬੰਦੇ ਸੀ ਦਫਨਾਇਆ ਕਿਨੇ ਆ ਕੇ ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨਹੀਂ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ-ਪੁੱਧ ਨਹੀਂ ਸੀ ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ ਮੇਰਾ ਆਦਮੀ ਵੀ ਨਹੀਂ ਆ ਸਰਦੇ ਉਹ ਵੀ ਮੈਂਟਲ ਆ ਉਹ ਕੁਛ ਕਰਦਾ ਨਹੀਂ ਮੰਜੀ ਤੇ ਬੈਠਾ ਰਹਿੰਦਾ ਕਿੰਨੇ ਬੱਚੇ ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਮੇਰਾ ਬੇਟਾ ਸੀ ਉਹ ਕੰਮ ਕਰਦਾ ਹੁਣ ਕੀ ਕੀਤਾ ਤੁਸੀਂ ਹਾਂਜੀ ਕਵਰ ਕਿਉਂ ਫੋਟ ਰਿਹਾ ਹੁਣ ਅਸੀਂ ਫਿਰ ਥਾਣੇ ਜਾ ਕੇ ਤਲਾਹ ਦਿੱਤੀ ਕਿ ਸਾਡੇ ਕੋਈ ਮਜਦ ਕੀਤੀ ਜਾਏ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਕੋ ਮਾਰਿਆ ਵਾ ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਖਾਇਆ ਵਾ ਇਸ ਕਰਕੇ ਹੀ ਪੋਸਟ ਮਾਡਲ ਵਾਸਤੇ ਇਹਨੂੰ ਫੋਟ ਰਿਹਾ ਕਵਰ ਦੇ ਫੋਟ ਰਿਹਾ ਕਵਰ ਫੇਰ ਫੋਟ ਰਿਹਾ ਠੀਕ ਹੈ ਜੀ ਇੱਕ ਸੈਮੂਲ ਮਸੀਦੀ ਅਨਧਿਸ਼ਵਾਸ਼ ਕਰਨ ਦੀ ਮੌਤ ਹੋ ਗਈ ਆ ਜੇ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ ਡੀਸਾ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਿਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ ਤੇ ਉਹ ਮਤਲਬ ਲਾਸ਼ ਜਿਹੜੀ ਆ ਪੁਲਿਸ ਦੇ ਡਿਫਟੀ ਸਾਹਿਬ ਆਏ ਆ ਐਸ ਐਚਓ ਧਾਰੀ ਪਹਿਲਾਂ ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ ਨਾਲ ਹੀ ਆ ਹੀ ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾ ਕਿਦਾਂ ਮੋਤੋ ਹੀ ਦੇਖ ਲਈ ਮੋਤ ਦਾ ਕੀ ਕਰਨ ਦੱਸ ਰਹੇ ਪਰਿਵਾਰ ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ ਅੰਧ ਵਿਸ਼ਵਾਸ ਕਰ ਹੁਣ ਪੋਸਟਮਾਰਟਮ 'ਤੇ ਲਾਸ਼ ਪੁੱਟੀ ਜਾ ਰਹੀ ਆ ਹਾਂਜੀ ਹਾਂਜੀ ਪੋਸਟਮਾਰਟਮ ਲਈ ਲਾਸ਼ ਪੁੱਟੀ ਜਾ ਰਹੀ ਆ ਇਹ ਥਣੇਖਾਰੀ ਵਾਲ ਦੀ ਘਟਨਾ ਜੀ ਪਿੰਡ ਸਿੰਘਪੁਰ ਹੈ ਤੇ 30 ਸਾਲ ਦਾ ਨੌਜਵਾਨ ਸੀ ਸੈਮਲ ਉਹ ਬਿਮਾਰਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੇ ਖਾਤੇ ਕੋ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਤਾਨ ਹੈ ਤੇ ਉਹ ਫਿਰ ਉਹਦੀ ਕੁਮਾਰਕਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰਕਟਾਈ ਦੌਰਾਨੀ ਜਿਹੜੀ ਉਹਦੀ ਡੈਥ ਹੋ ਗਈ ਹੁਣ ਡੜੀ-ਪੜੀ ਗੱਲਾਂ ਕੋਈ ਕਢਾਈ ਜਾ ਰਹੀ ਹੈ ਤੇ ਫਿਰ ਜਦੋਂ ਇਹ ਸਾਰੀ ਗੱਲ ਹੋ ਗਈ ਉਪਰ ਨੈਕਸਟ ਡੇ ਇਹਨਾਂ ਨੇ ਇਹਨੂੰ ਪੂਰਸ ਨੂੰ ਕੋਈ ਤਲਾਹ ਨਹੀਂ ਦਿੱਤੀ ਤੇ ਇਹਨੂੰ ਕਰਤਾ ਦਫਨਾਤਾ ਹੀ ਬੋਡੀ ਨੂੰ ਤੋ ਨੈਕਸਟ ਡੇ ਆ ਕੇ ਸਾਨੂੰ ਇਹ ਇਤਲਾਹ ਮਿਲੀ ਜਦੋਂ ਕਿ ਆ ਸਾਰਾ ਮਾਮਲਾ ਹੋਇਆ ਫਿਰ ਅਸੀਂ ਉਹਦੀ ਕਹਿੰਦਾ ਐਫ ਆਈ ਆਰ ਲੋਚ ਕੀਤੀ ਹੈ ਫੇਰ ਲੋਚ ਕਰਨ ਤੋਂ ਬਾਅਦ ਉਹਦਾ ਪੋਸਟਵਨ ਜ਼ਰੂਰੀ ਹੈ ਤੇ ਇਸ ਕਰਕੇ ਆ ਉਹ ਜਿਹੜੀ ਡੈਡ ਬਡੀ ਕੱਢ ਕੇ ਤੇ ਉਹਦਾ ਪੋਸਟਵਨ ਕਰਾਵਾਂਗੇ ਕਿਤੇ ਆਪਣੇ ਕਿੰਨੇ ਬੰਦੇ ਕਲਾਕ ਦੋ ਬੰਦਿਆਂ ਦੇ ਬਾਈ ਨੇ ਮੈਂ ਤੇ ਬਾਕੀ 6-7 ਨਿਸ਼ਾਤੇ ਪਰ ਇਹ ਬੰਦੇ ਕਿਹਨਾਂ ਅਜੇ ਨਹੀਂ ਅਜੇ ਕੋਈ ਰੈਸਟੋਰੈਂਟ